ਚੁਣੌਤੀਆਂ ਦਰਪੇਸ਼ ਹੈਗਾ, ਧਾਰਮਿਕ ਵੰਡੀਆਂ ਪਾਈਆਂ ਜਾ ਰਹੀਆਂ ਹੈਗੀਆਂ, ਧਾਰਮਿਕ ਧਰੁਵੀਕਰਨ ਕੀਤਾ ਜਾ ਰਿਹਾ, ਨਫ਼ਰਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈਗਾ ਹੈ। ਸੋ ਉਹਨਾਂ ਦੀ ਜਿਹੜੀ ਸੋਚ ਹੈ ਨਾ, ਉਹ ਬੜੀ ਛੋਟੇ ਦਾਇਰੇ ਤੱਕ ਸੀਮਤ ਹੈਗੀ। ਆਉਣ ਵਾਲੀਆਂ ਪੀੜ੍ਹੀਆਂ ਪੁੱਛਣਗੀਆਂ ਕਿ ਗਾਂਧੀ, ਜਦੋਂ ਦੇਸ਼ ਨੂੰ ਤਬਾਹ ਕੀਤਾ ਜਾ ਰਿਹਾ ਸੀ, ਦੇਸ਼ ਨੂੰ ਤੋੜਿਆ ਜਾ ਰਿਹਾ ਸੀ, ਦੇਸ਼ ਨੂੰ ਵੇਚਿਆ ਜਾ ਰਿਹਾ ਸੀ, ਤਾਂ ਉਸ ਮੌਕੇ ਗਾਂਧੀ ਕਿਹੜੀ ਸਾਈਡ ਤੇ ਖੜਾ ਸੀਗਾ? ਦੇਖੋ, ਮੇਰੀ ਬੁਨਿਆਦੀ ਫਾਈਟ ਮੇਰੀ ਭਾਜਪਾ ਨਾਲ ਹੈ, ਕਿਉਂਕਿ ਭਾਜਪਾ ਦੇਸ਼ ਦਾ ਕਰੈਕਟਰ ਬਦਲਣ ਜਾ ਰਹੀ ਹੈ, ਦੇਸ਼ ਸਾਡੀ ਜਮਹੂਰੀਅਤ ਨੂੰ ਖਤਮ ਕਰਨ ਜਾ ਰਹੀ ਹੈ, ਸੰਵਿਧਾਨ ਨੂੰ ਖਤਰਾ ਖੜਾ ਹੋ ਗਿਆ। ਔਰ ਜਿਸ ਤਰ੍ਹਾਂ ਮਤਲਬ ਭਾਜਪਾ ਜਿੱਧਰ ਨੂੰ ਮੁਲਕ ਨੂੰ ਲਿਜਾ ਰਹੀ ਹੈਗੀ ਹੈ, ਤਾਂ ਅਜਿਹੀ ਪਾਰਟੀ ਨੂੰ ਰੋਕਣਾ, ਇਹਦਾ ਰਥ ਰੋਕਣਾ ਬਹੁਤ ਜ਼ਰੂਰੀ ਹੈਗਾ। ਤਾਂ 19 ਵਿੱਚ ਆ ਕੇ 17 ਚ ਆਪ ਨੂੰ ਹਰਾਤਾ, 22 ਚ ਆਪ ਜਿਤਾਤੀ, ਫਿਰ ਮੁੜ ਕੇ 14 ਚ ਆਪ ਜਿਤਾਤੀ ਸੀਗੀ। ਸੋ ਇਹ ਬਹੁਤ ਨਾ ਪੰਜਾਬ ਯਕੀਨ ਜਲਦੀ ਕਰ ਲੈਂਦੇ ਪੰਜਾਬੀ ਮਤਲਬ।
ਕਾਂਗਰਸ ਦਫ਼ਤਰ ਜਾ ਕੇ ਜੁਆਇਨਿੰਗ ਕਰੀ ਹੈ ਕਾਂਗਰਸ ਦੀ, ਫਿਰ ਕਿਸ ਤਰ੍ਹਾਂ ਦੇਖਦੇ ਹੋ ਸਰ, ਜਿਹੜੀ ਟਿਕਟ ਵੀ ਅਨਾਉਂਸ ਨਹੀਂ?
ਦੇਖੋ, ਟਿਕਟ ਤਾਂ ਕੋਈ ਅਨਾਉਂਸ ਨਹੀਂ ਹੋਈ ਅਜੇ। ਉਹਨਾਂ ਦਾ ਆਪਣਾ ਪ੍ਰੋਟੋਕੋਲ ਹੈ, ਉਹਨੇ ਕਦੋਂ ਅਨਾਉਂਸ ਕਰਨੀ ਹੈਗੀ, ਕਿਉਂਕਿ ਪੰਜਾਬ ਦਾ ਇਲੈਕਸ਼ਨ ਲੇਟ ਹੈਗਾ। ਸੋ ਪਹਿਲੇ ਦੂਜੀਆਂ ਸਟੇਟਸ ਦੀ ਪ੍ਰਾਇਓਰਟੀ ਹੈਗੀ, ਉੱਥੇ ਪਹਿਲਾਂ ਸੈਟਲਮੈਂਟ ਹੋਣੀ ਟਿਕਟਾਂ ਦੀ, ਤੇ ਉਸ ਤੋਂ ਬਾਅਦ ਹੀ ਪੰਜਾਬ ਦਾ ਨੰਬਰ ਆਊਗਾ, ਕਿਉਂਕਿ ਪਹਿਲੀ ਤਰੀਕ ਨੂੰ ਇਲੈਕਸ਼ਨ ਹੈ, ਲਾਸਟ ਫੇਜ਼ ਹੈ ਪੰਜਾਬ ਦੀ। ਸੋ ਪਰ ਮੈਂ ਕਾਂਗਰਸ ਜੁਆਇਨ ਕੀਤੀ ਹੈਗੀ ਹੈ ਤੇ ਉਹਦੇ ਬੜੇ ਇਤਿਹਾਸਕ ਕਾਰਨ ਹੈਗੇ ਹੈ ਕਿ ਮੁਲਕ ਜਿਸ ਸੰਕਟ ਚੋਂ ਲੰਘ ਰਿਹਾ ਹੈਗਾ ਔਰ ਜਿੱਦਾਂ ਦੀਆਂ ਚੁਣੌਤੀਆਂ ਨੇ ਮੁਲਕ ਦੇ ਸਾਹਮਣੇ, ਜਿਹੜੀਆਂ 24 ਵਿੱਚ ਜਿਹੜਾ ਇਲੈਕਸ਼ਨ ਹੈ, ਇਹ ਸਧਾਰਨ ਇਲੈਕਸ਼ਨ ਨਹੀਂ ਹੈਗਾ, ਇਹ ਅਸਾਧਾਰਨ ਇਲੈਕਸ਼ਨ ਹੈ, ਇਹ ਐਕਸਟਰਾਆਰਡੀਨਰੀ ਇਲੈਕਸ਼ਨ ਹੈਗਾ। ਇਹਦੇ ਹਿੰਦੁਸਤਾਨ ਦਾ ਭਵਿੱਖ ਉਹ ਲਿਖਿਆ ਜਾਣਾ ਹੈਗਾ ਹੈ। ਤੇ ਹਰ ਉਹ ਬੰਦਾ ਜਿਹਦੇ ਦਿਲ 'ਚ ਜਮਹੂਰੀਅਤ ਹੈ, ਧਰਮ ਨਿਰਪੱਖਤਾ ਹੈਗੀ ਹੈ, ਸੰਵਿਧਾਨ ਹੈਗਾ ਹੈ ਜਾਂ ਸੋਸ਼ਲ ਜਸਟਿਸ ਹੈ, ਸਮਾਜਿਕ ਨਿਆਂ ਹੈਗਾ, ਉਹ ਬੰਦਾ ਇਹਨਾਂ ਇਲੈਕਸ਼ਨਾਂ 'ਚ ਚੁੱਪ ਨਹੀਂ ਰਹਿ ਸਕਦਾ, ਇਹਨਾਂ ਨੂੰ ਬਾਹਰੋਂ ਖੜ੍ਹ ਕੇ ਦੇਖ ਨਹੀਂ ਸਕਦਾ। ਉਹਨੂੰ ਲਾਜ਼ਮੀ ਤੌਰ ਤੇ ਆਪਣਾ ਹਿੱਸਾ ਪਾਉਣਾ ਚਾਹੀਦਾ ਹੈਗਾ। ਬਤੌਰ ਡਾਕਟਰ ਵੀ, ਬਤੌਰ ਸਮਾਜਿਕ ਕਾਰਜਕਰਤਾ ਵੀ, ਬਤੌਰ ਸੋਸ਼ਲ ਵਰਕਰ ਵੀ, ਬਤੌਰ ਪੋਲੀਟੀਕਲ ਐਕਟਿਵਿਸਟ ਵੀ, ਮੇਰੇ ਵਰਗੇ ਬੰਦੇ ਦਾ ਫਰਜ਼ ਬਣਦਾ ਹੈ ਕਿ ਅੱਜ ਜਦੋਂ ਮੁਲਕ ਦਾ ਇਤਿਹਾਸ ਲਿਖਿਆ ਜਾ ਰਿਹਾ ਹੈਗਾ, ਅੱਜ ਜਦੋਂ ਮੁਲਕ ਨੂੰ ਇੰਨੀਆਂ ਗੰਭੀਰ ਚੁਣੌਤੀਆਂ ਦਰਪੇਸ਼ ਹੈਗਾ, ਧਾਰਮਿਕ ਵੰਡੀਆਂ ਪਾਈਆਂ ਜਾ ਰਹੀਆਂ ਹੈਗੀਆਂ, ਧਾਰਮਿਕ ਧਰੁਵੀਕਰਨ ਕੀਤਾ ਜਾ ਰਿਹਾ, ਨਫ਼ਰਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈਗਾ ਹੈ, ਔਰ ਜਿਹੜੀ ਆਰਥਿਕ ਤੌਰ ਤੇ ਜੋ ਮੁਲਕ, ਕੋਈ ਸਾਰੇ ਮੁਲਕ ਦੀ ਸੰਪਦਾ ਹੈਗੀ, ਧਨ ਦੌਲਤ ਹੈ, ਕੁਛ ਹੱਥਾਂ 'ਚ ਇਕੱਠੀ ਹੋ ਜਾ ਰਹੀ ਹੈ, ਬਾਕੀ ਸਾਰਾ ਮੁਲਕ ਭੁੱਖ ਨੰਗ, ਬਿਮਾਰੀ ਤੇ ਅਨਪੜ੍ਹਤਾ, ਜਹਾਲਤ ਦਾ ਸ਼ਿਕਾਰ ਹੈਗਾ ਹੈ। ਔਰ ਜਿੰਨੀਆਂ ਸੰਸਥਾਵਾਂ ਨੇ, ਜਮਹੂਰੀ ਸੰਸਥਾਵਾਂ ਨੇ, ਜਿਨ੍ਹਾਂ ਸਿਰ ਤੇ ਜਮਹੂਰੀਅਤ ਚੱਲਦੀ ਹੁੰਦੀ ਹੈ, ਚਾਹੇ ਉਹ ਈਡੀ ਹੋਵੇ, ਚਾਹੇ ਕੈਗ ਹੋਵੇ, ਚਾਹੇ ਸੀਬੀਆਈ ਹੋਵੇ, ਚਾਹੇ ਮੀਡੀਆ ਹੋਵੇ, ਚਾਹੇ ਉਹ ਕੋਰਟ, ਜੁਡੀਸ਼ਰੀ ਹੋਵੇ, ਉਹਨਾਂ ਸਾਰਿਆਂ ਦਾ ਗਲਾ ਘੁੱਟ ਦਿੱਤਾ ਗਿਆ ਹੈਗਾ ਔਰ ਆਪੋਜੀਸ਼ਨ ਦਾ ਸਪੇਸ ਲਗਾਤਾਰ ਖਤਮ ਕੀਤਾ ਜਾ ਰਿਹਾ ਹੈਗਾ ਹੈ। ਔਰ ਇੱਕ ਖਾਸ ਤਰ੍ਹਾਂ ਦੀ ਵਿਚਾਰਧਾਰਾ, ਜਿੰਨੀਆਂ ਮੁਲਕ ਦੀਆਂ ਵਿਲੱਖਣਤਾਵਾਂ ਹੈਗੀਆਂ, ਇਲਾਕਾਈ ਵਿਲੱਖਣਤਾਵਾਂ ਹੈਗੀਆਂ, ਨਸਲੀ ਵਿਲੱਖਣਤਾਵਾਂ ਹੈਗੀਆਂ, ਭਾਸ਼ਾਈ ਵਿਲੱਖਣਤਾਵਾਂ ਹੈਗੀਆਂ, ਸੱਭਿਆਚਾਰਕ ਵਿਲੱਖਣਤਾਵਾਂ ਹੈਗੀਆਂ, ਸਭ ਨੂੰ ਮੇਸ ਕੇ ਸਾਰੇ ਮੁਲਕ ਨੂੰ ਇੱਕ ਭਗਵੇਂ ਰੰਗ ਦੀ ਚਟਨੀ ਉਹਦੀ ਬਣਾਈ ਜਾ ਰਹੀ ਹੈਗੀ ਹੈ, ਜਿਹੜੀ ਸਾਡੇ ਏਕਤਾ 'ਚ ਅਨੇਕਤਾ, ਉਹ 'ਚ ਅਨੇਕਤਾ ਨੂੰ ਖਤਮ ਕਰਕੇ ਇੱਕ ਭਾਰਤ, ਇੱਕ ਰਾਸ਼ਨ ਕਾਰਡ, ਇੱਕ ਆਇਡੈਂਟੀਟੀ, ਇੱਕੋ ਹੀ ਭਾਸ਼ਾ, ਮਤਲਬ ਇੱਧਰ ਨੂੰ ਜਿਹੜਾ ਮੁਲਕ ਵੱਧ ਰਿਹਾ ਹੈਗਾ, ਜਿਹੜਾ ਮੁਲਕ ਦਾ ਸਾਡਾ, ਜਿਹੜੀ ਸਾਡੀ ਸੰਵਿਧਾਨ ਦੀ ਜੋ ਮੂਲ ਭਾਵਨਾ ਹੈਗੀ ਹੈ, ਜੋ ਸਾਡੇ ਪ੍ਰੀਐਮਬਲ ਦੀ ਮੂਲ ਭਾਵਨਾ ਹੈਗੀ ਹੈ, ਡੈਮੋਕ੍ਰੈਟਿਕ ਸੋਸ਼ਲ ਰਿਪਬਲਿਕ, ਉਹਨੂੰ ਖਤਰਾ ਖੜਾ ਹੋਇਆ ਪਿਆ ਹੈ।
ਸਵਾਲ ਖੜਾ ਹੁੰਦਾ ਹੈ ਕਿ ਵੱਡੇ ਵੱਡੇ ਧਨਾਢ ਨੇ, ਚੰਗੇ ਫੇਸ ਸੀਗੇ, ਚਾਹੇ ਰਵਨੀਤ ਬਿੱਟੂ ਦੀ ਗੱਲ ਕਰੀਏ, ਵੱਡੇ ਵੱਡੇ ਫੇਸ ਚਿਹਰੇ ਨੇ, ਉਹ ਜਿਹੜੇ ਕਾਂਗਰਸ ਛੱਡ ਕੇ ਬੀਜੇਪੀ ਸ਼ਾਮਿਲ ਹੋ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰਾ?
ਨਹੀਂ, ਉਹ ਸਾਰਾ ਨਾ ਬਹੁਤ ਉਹਨਾਂ ਦੀ ਜਿਹੜੀ ਸੋਚ ਹੈ ਨਾ, ਉਹ ਬੜੀ ਛੋਟੇ ਦਾਇਰੇ ਤੱਕ ਸੀਮਤ ਹੈਗੀ। ਪਰਿਵਾਰਕ ਵਿੱਚ ਨਿੱਜੀ ਸੋਚ ਹੈ, ਪਰਿਵਾਰ ਦੀ ਸੋਚ ਹੈ। ਜਿਹੜੀ ਸਮਾਜ ਦੀ ਸਮਾਜਿਕ ਸੋਚ ਹੈ, ਸਮਾਜ ਨੂੰ ਅੱਗੇ ਲਿਜਾਣ ਦੀ ਸੋਚ ਹੈ, ਜਿਹੜੀ ਭਵਿੱਖਮੁਖੀ ਫਿਊਚਰਿਸਟਿਕ ਸੋਚ ਹੈਗੀ ਹੈ, ਦੇਸ਼ ਕਿੱਧਰ ਨੂੰ ਜਾ ਰਿਹਾ, ਸਮੁੱਚਾ ਸਮਾਜ ਕਿੱਧਰ ਨੂੰ ਜਾ ਰਿਹਾ, ਦੇਸ਼ ਤੇ ਕਿਹੜੀ ਸਿਆਸਤ ਭਾਰੂ ਹੁੰਦੀ ਜਾ ਰਹੀ ਹੈਗੀ ਹੈ, ਕਿਵੇਂ ਦੇਸ਼ ਦੀਆਂ ਜਿਹੜੀਆਂ ਜੋ ਸਾਡੇ ਆਈਡੀਆ ਆਫ ਇੰਡੀਆ ਉਹ ਕਿਵੇਂ ਖਤਰੇ ਵਿੱਚ ਹੈਗਾ ਹੈ, ਉਹਨਾਂ ਵੱਲ ਉਹਦਾ ਧਿਆਨ ਨਹੀਂ ਹੈਗਾ ਔਰ ਬੜੀ ਛੋਟੀ ਛੋਟੀ ਸੋਚ ਹੈਗੀ ਹੈ ਔਰ ਅਲਟੀਮੇਟਲੀ ਲੋਕ ਪਛਤਾਣਗੇ ਕਿ ਔਰ ਮੈਨੂੰ ਪਤਾ ਕਿ ਮੈਨੂੰ ਆਉਣ ਵਾਲੀਆਂ ਪੀੜ੍ਹੀਆਂ ਪੁੱਛਣਗੀਆਂ ਕਿ ਗਾਂਧੀ ਜਦੋਂ ਦੇਸ਼ ਨੂੰ ਤਬਾਹ ਕੀਤਾ ਜਾ ਰਿਹਾ ਸੀ, ਦੇਸ਼ ਨੂੰ ਤੋੜਿਆ ਜਾ ਰਿਹਾ ਸੀ, ਦੇਸ਼ ਨੂੰ ਵੇਚਿਆ ਜਾ ਰਿਹਾ ਸੀ, ਤਾਂ ਉਸ ਮੌਕੇ ਗਾਂਧੀ ਕਿਹੜੀ ਸਾਈਡ ਤੇ ਖੜਾ ਸੀਗਾ, ਬਚਾਉਣ ਵਾਲਿਆਂ 'ਚ ਜਾਂ ਤਬਾਹ ਕਰਨ ਵਾਲਿਆਂ 'ਚ? ਮਤਲਬ ਮੇਰੇ ਕੋਲ, ਮੇਰੇ ਵਰਗੇ ਬੰਦੇ ਕੋਲ, ਜਿਹੜਾ ਵਿਦਿਆਰਥੀ ਜੀਵਨ ਤੋਂ ਲੈ ਕੇ ਹੁਣ ਤੱਕ ਲਗਾਤਾਰ ਸਮਾਜਿਕ ਨਿਆਂ ਵਾਸਤੇ, ਜਮਹੂਰੀਅਤ ਵਾਸਤੇ, ਧਰਮ ਨਿਰਪੱਖ ਸਮਾਜ ਵਾਸਤੇ ਸੰਘਰਸ਼ ਕਰਦਾ ਰਿਹਾ ਨੇ, ਮੇਰੇ ਕੋਲ ਚੋਇਸ ਹੀ ਕੋਈ ਨਹੀਂ, ਨਿਊਟਰਲ ਰਹਿਣਾ, ਚੁੱਪ ਰਹਿਣਾ ਜਾਂ ਸਾਈਡ ਨਾ ਲੈਣਾ, ਕੋਈ ਚੋਇਸ ਨਹੀਂ ਹੈਗੀ। ਇਹਦਾ ਵਿਰੋਧ ਕਰਨਾ ਹੀ ਮੇਰੇ ਕੋਲ ਚੋਇਸ ਹੈ। ਇਸ ਕਰਕੇ ਮੈਂ ਕਾਂਗਰਸ ਗਿਆ ਹੈਗਾ, ਕਿਉਂਕਿ ਮੈਨੂੰ ਵੀ ਇੱਕ ਪਲੇਟਫਾਰਮ ਚਾਹੀਦਾ ਜਿੱਥੇ ਮੇਰੀ ਗੱਲ ਗੂੰਜ ਸਕੇ, ਮਲਟੀਪਲਾਈ, ਮੈਗਨੀਫਾਈ ਹੋ ਸਕੇ। ਤਾਂ ਉਹ ਇਸ ਕਰਕੇ ਮੈਂ ਕੱਲ ਕਾਂਗਰਸ ਜੁਆਇਨ ਕੀਤੀ ਹੈਗੀ ਹੈ, ਵਿਦਆਊਟ ਐਨੀ ਇੱਛਾ, ਮੈਨੂੰ ਕੋਈ ਇੱਛਾ ਨਹੀਂ ਹੈਗੀ। I am full of life, ਮੈਂ ਜ਼ਿੰਦਗੀ ਤੋਂ ਭਰਪੂਰ ਹੈਗਾ।
ਅਗਰ ਕੱਲ ਕਾਂਗਰਸ ਸੀਟ ਦਿੰਦੀ ਹੈ, ਫਿਰ ਕੀ ਫਾਇਦਾ ਆਓਗੇ?
ਦੇਖੋ, ਜਿੱਡਾ ਬੜਾ ਚੈਲੰਜ ਹੈ, ਜੇ ਕਾਂਗਰਸ ਸਮਝਦੀ ਹੈ ਕਿ ਡਾਕਟਰ ਗਾਂਧੀ ਇਸ ਗੱਲ ਦੇ ਕਾਬਿਲ ਹੈਗਾ ਕਿ ਉਹ ਇਸ ਸੀਟ ਨੂੰ ਇਫੈਕਟਿਵਲੀ ਲੜ ਸਕਦਾ ਹੈਗਾ ਹੈ ਔਰ ਇਹਨਾਂ ਤਾਕਤਾਂ ਨੂੰ ਭਾਂਜ ਦੇ ਸਕਦਾ, ਹਰਾ ਸਕਦਾ ਹੈਗਾ, ਤਾਂ ਲਾਜ਼ਮੀ ਮੈਂ ਆਪਣੀਆਂ ਸੀਮਤਾਈਆਂ ਹੋਣ ਦੇ ਬਾਵਜੂਦ, ਸਿਹਤ ਦੀਆਂ, ਉਮਰ ਦੀਆਂ, ਫੈਮਿਲੀ ਕੰਡੀਸ਼ਨ ਦੀਆਂ, ਉਹਦੇ ਬਾਵਜੂਦ, ਪੈਸੇ ਦੀਆਂ, ਮੈਂ ਉਹਦੇ ਬਾਵਜੂਦ ਇਹ ਜੰਗ ਲੜੂੰਗਾ ਔਰ ਇਹ ਜੰਗ ਲੜੀ ਜਾਊਗੀ।
ਮਤਲਬ ਕਿ ਤਿਆਰੀਆਂ ਹੈਗੀਆਂ ਨੇ ਤੁਹਾਨੂੰ, ਕਿਉਂਕਿ ਏਜੰਡਾ ਕੀ ਰਹੂਗਾ, ਲੋਕਾਂ 'ਚ ਜਾਓਗੇ, ਡਾਕਟਰ ਗਾਂਧੀ ਦਾ ਏਜੰਡਾ ਕੀ ਰਹੂਗਾ?
ਦੇਖੋ, ਏਜੰਡਾ ਇੱਕ ਤਾਂ ਜਿਹੜਾ ਦੇਸ਼ ਦਾ ਸਮਾਜਿਕ ਵਾਤਾਵਰਨ ਖਰਾਬ ਹੋਇਆ, ਆਰਥਿਕਤਾ ਦਾ ਜੋ ਮਤਲਬ ਜਿਹਨੂੰ ਕਹਿੰਦੇ ਹੈਗੇ ਆ ਵਿਸ਼ਮਤਾਵਾਂ, ਮਤਲਬ ਇੰਨਾ ਪਾੜਾ ਵੱਧ ਗਿਆ ਗਰੀਬ ਤੇ ਅਮੀਰ ਦਾ, ਲਗਾਤਾਰ ਸਾਰਾ ਮੁਲਕ ਵੇਚਿਆ ਜਾ ਰਿਹਾ ਹੈਗਾ ਹੈ। ਔਰ ਜੋ ਕਿਸਾਨੀ ਸੰਕਟ ਹੈ, ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ, ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ। 2 ਕਰੋੜ ਰੁਜ਼ਗਾਰ ਆਉਣਾ ਸੀ, ਅੱਜ ਤੋਂ 20 ਕਰੋੜ ਬੰਦਾ ਬੱਚਾ ਇੰਪਲੋਏ ਹੋਣਾ ਸੀਗਾ। ਵੀ ਜਿਹੜੀ ਅਗਨੀਵੀਰ ਸਕੀਮ ਹੈ, ਉਹ 'ਚ ਜਿਹੜਾ ਮਾੜਾ ਮੋਟਾ ਰੁਜ਼ਗਾਰ ਪਿੰਡਾਂ ਦੇ ਲੋਕਾਂ ਨੂੰ ਅਵੇਲੇਬਲ ਸੀਗਾ, ਗਰੀਬ ਆਦਮੀ ਨੂੰ, ਉਹ 4 ਸਾਲ ਬਾਅਦ ਘਰ ਆ ਕੇ ਮੁੰਡੇ ਫਿਰ ਬੈਠਣਗੇ ਉਹ। ਸੋ ਉਹਨਾਂ ਦੇ ਜਿਹੜੇ ਮੁੱਦੇ ਹੈਗੇ ਆ, ਕਿਸਾਨਾਂ ਦਾ ਜਿਹੜਾ ਗਾਰੰਟੀ MSP ਦੀ, ਉਹਦਾ ਮੁੱਦਾ ਹੈਗਾ ਹੈ। ਤੇ ਇਸ ਤੋਂ ਇਲਾਵਾ ਜਿਹੜੀ ਜਮਹੂਰੀ ਸੰਸਥਾਵਾਂ ਦੀ ਜਿਹੜੀ ਆਜ਼ਾਦਾਨਾ ਹਸਤੀ ਹੈ, ਚਾਹੇ CBI, ਚਾਹੇ ED ਹੈ, ਚਾਹੇ ਕੈਗ ਹੈ, ਚਾਹੇ ਮੀਡੀਆ ਹੈਗਾ, ਉਹਦੀ ਜਿਹੜੀ ਜਮਹੂਰੀ ਹਸਤੀ ਹੈ, ਆਜ਼ਾਦਾਨਾ ਹਸਤੀ ਹੈ, ਜਿਹੜੀ ਸਾਡੇ ਸੰਵਿਧਾਨ ਦੀ ਮੂਲ ਭਾਵਨਾ ਹੈਗੀ, ਉਹਨੂੰ ਮੁੜ ਕੇ ਬਹਾਲ ਕਰਨਾ ਹੈਗਾ ਹੈ। ਔਰ ਜਿਹੜਾ ਸੋਸ਼ਲ ਜਸਟਿਸ ਹੈ, ਜਿਹੜਾ ਕਿ ਰਾਹੁਲ ਗਾਂਧੀ ਨੇ ਭਾਰਤ ਯਾਤਰਾ 2 ਚ ਜਿਹਦਾ ਮੁੱਦੇ ਉਭਾਰੇ ਸੀਗੇ, ਵਿਦਿਆਰਥੀਆਂ ਵਾਸਤੇ ਕੀ ਹੈ, ਆਦੀਵਾਸੀਆਂ ਵਾਸਤੇ ਕੀ ਹੈ, ਕਿਸਾਨਾਂ ਵਾਸਤੇ ਕੀ ਹੈ, ਛੋਟੇ ਵਪਾਰੀਆਂ ਵਾਸਤੇ ਕੀ ਹੈ, MSME sector ਵਾਸਤੇ ਕੀ ਹੈ, ਉਹਨਾਂ ਦੇ ਜਿਹੜਾ ਪ੍ਰੋਗਰਾਮ ਹੈ ਉਹ ਮੈਂ ਲੋਕਾਂ
ਸਰ, ਇੱਕ ਪਾਸੇ ਦੋ ਡਾਕਟਰਾਂ ਦੀ ਫਾਈਟ ਹੈਗੀ ਹੈ ਜਿਹੜੀ ਪਰਨੀਤ ਕੌਰ ਨਾਲ, ਇੱਕ ਪਾਸੇ ਡਾਕਟਰ ਬਲਬੀਰ ਨੇ, ਇੱਕ ਪਾਸੇ ਡਾਕਟਰ ਧਰਮਵੀਰ ਗਾਂਧੀ ਨੇ।
ਹਾਂਜੀ।
ਸੇ ਵਿੱਚ ਜੇਕਰ ਗੱਲ ਕੀਤੀ ਜਾਵੇ, ਬੀਜੇਪੀ ਦਾ ਚਿਹਰਾ ਪਰਨੀਤ ਕੌਰ ਹੈ।
ਹਾਂਜੀ।
ਤੁਸੀਂ ਫਾਈਟ ਕਿਹਦੇ ਨਾਲ ਸਮਝਦੇ ਹੋ ਜਿਹੜੇ ਹੋਊਗੀ?
ਦੇਖੋ, ਮੇਰੀ ਬੁਨਿਆਦੀ ਫਾਈਟ ਮੇਰੀ ਭਾਜਪਾ ਨਾਲ ਹੈ।
ਭਾਜਪਾ।
ਕਿਉਂਕਿ ਭਾਜਪਾ ਦੇਸ਼ ਦਾ ਕਰੈਕਟਰ ਬਦਲਣ ਜਾ ਰਹੀ ਹੈ, ਦੇਸ਼ ਸਾਡੀ ਜਮਹੂਰੀਅਤ ਨੂੰ ਖਤਮ ਕਰਨ ਜਾ ਰਹੀ, ਸੰਵਿਧਾਨ ਨੂੰ ਖਤਰਾ ਖੜਾ ਹੋ ਗਿਆ। ਭਾਜਪਾ ਦੇ ਇੱਕ MP ਨੇ ਤਾਂ ਕਹਿ ਵੀ ਦਿੱਤਾ ਕਿ 400 ਜਦੋਂ ਪਾਰ ਦਾ ਮਤਲਬ ਹੈ ਕਿ ਅਸੀਂ ਸੰਵਿਧਾਨ ਬਦਲਾਂਗੇ। ਜਦੋਂ ਸੰਵਿਧਾਨ ਬਦਲਾਂਗੇ ਤਾਂ ਸਾਡੇ ਸਾਰੇ ਤੁਹਾਡਾ ਮੀਡੀਆ ਦੀ ਆਜ਼ਾਦੀ ਖਤਮ ਹੋਊਗੀ। ਵੋਟ ਪਾਉਣ ਦੇ ਅਧਿਕਾਰ ਸਾਨੂੰ ਸੰਵਿਧਾਨ ਨੇ ਦਿੱਤੇ ਹੈ, ਰਿਜ਼ਰਵੇਸ਼ਨ ਸੰਵਿਧਾਨ ਨੇ ਦਿੱਤੀ ਹੈਗੀ ਹੈ, ਮਤਲਬ idea of freedom of expression ਸੰਵਿਧਾਨ ਹੈ। ਸਾਨੂੰ ਸੰਵਿਧਾਨ ਨੇ ਬਹੁਤ ਕੁਝ ਦਿੱਤਾ ਹੋਇਆ, ਜਿਸ ਕਰਕੇ ਅਸੀਂ ਇੱਕ ਨਾਗਰਿਕ ਤੋਂ, ਇੱਕ ਵੋਟਰ ਤੋਂ ਨਾਗਰਿਕ ਬਣੇ ਹੈਗੇ ਹਾਂ। ਅਸੀਂ ਹੁਣ ਰਾਜਨੀਤਿਕ ਪਰਜਾ ਨਹੀਂ ਹੈਗੇ, ਅਸੀਂ ਨਾਗਰਿਕ ਹੈ। ਸਾਡੇ ਇੱਕੋ ਹੀ ਵੋਟ ਮੇਰੀ ਹੈ, ਇੱਕੋ ਹੀ ਵੋਟ ਰਾਹੁਲ ਗਾਂਧੀ ਦੀ ਹੈ, ਇੱਕੋ ਹੀ ਵੋਟ ਪ੍ਰਕਾਸ਼ ਸਿੰਘ ਬਾਦਲ ਦੀ ਸੀ, ਇੱਕੋ ਹੀ ਮਹਾਰਾਣੀ ਪਰਨੀਤ ਕੌਰ ਦੀ, ਸ਼੍ਰੀਮਤੀ।
ਆਮ ਆਦਮੀ ਪਾਰਟੀ ਤੋਂ ਡਾਕਟਰ ਗਾਂਧੀ ਜਿੱਤੇ ਸੀ, ਸਾਂਸਦ ਬਣੇ ਸੀ, ਕੀ ਲੱਗਦਾ ਹੁਣ ਲੋਕ ਫਿਰ ਸਾਂਸਦ ਬਣਾਉਣਗੇ?
ਦੇਖੋ, ਲੋਕਾਂ ਨੂੰ ਦੇਖੋ, ਬਿਲਕੁਲ ਮੈਨੂੰ ਉਮੀਦ ਹੈ ਕਿ ਲੋਕ ਇਸ ਗੱਲ ਨੂੰ ਪਛਾਣਨਗੇ ਕਿ ਮੁਲਕ ਨੂੰ ਜਿੰਨੇ ਦਰਪੇਸ਼ ਖਤਰੇ ਹੈਗੇ ਹੈ ਔਰ ਜਿਸ ਤਰ੍ਹਾਂ ਮਤਲਬ ਭਾਜਪਾ ਜਿੱਧਰ ਨੂੰ ਮੁਲਕ ਨੂੰ ਲਿਜਾ ਰਹੀ ਹੈਗੀ ਹੈ, ਤਾਂ ਅਜਿਹੀ ਪਾਰਟੀ ਨੂੰ ਰੋਕਣਾ, ਇਹਦਾ ਰੱਥ ਰੋਕਣਾ ਬਹੁਤ ਜ਼ਰੂਰੀ ਹੈਗਾ।
ਕਾਂਗਰਸ ਦੀ ਸੀਟ।
ਜੇ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੋਊਗਾ, ਲਾਜ਼ਮੀ ਤੌਰ ਤੇ ਹੋਊਗਾ ਕਿ ਡਾਕਟਰ ਗਾਂਧੀ ਜਿੱਤ ਕੇ ਉਹ ਸਾਰੀਆਂ ਕਦਰਾਂ ਕੀਮਤਾਂ ਜਿਸ ਵਾਸਤੇ ਸਾਡਾ ਭਾਰਤ ਜਾਣਿਆ ਜਾਂਦਾ ਸੀਗਾ, ਉਹ ਸਾਰੀਆਂ ਵਿਲੱਖਣਤਾਵਾਂ ਜੋ ਸਾਡੇ ਮੁਲਕ ਦੀ ਖਾਸੀਅਤ ਸੀਗੀ, ਉਹਨਾਂ ਦੀ ਮੁੜ ਬਹਾਲੀ ਹੋਊਗੀ, ਉਹਨਾਂ ਦਾ ਸਤਿਕਾਰ ਹੋਊਗਾ, ਉਹਨਾਂ ਦੀ ਮਤਲਬ ਮੁੜ ਕੇ ਐਸਟੈਬਲਿਸ਼ ਹੋਣਗੀਆਂ। ਇਸ ਗੱਲ ਦੀ ਮੈਨੂੰ ਪੂਰੀ ਉਮੀਦ ਹੈ ਜੀ।
ਜੀ, ਸੋ ਰਾਹੁਲ ਗਾਂਧੀ ਨਾਲ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਵੀ ਕਾਫੀ ਵਿਚਾਰ ਚਰਚਾ ਹੋਈ ਸੀ।
ਹਾਂਜੀ, ਹਾਂਜੀ।
INDA ਜਿਹੜਾ ਗੱਠਜੋੜ ਜਿਹੜਾ ਚੱਲ ਰਿਹਾ ਹੈਗਾ, ਉਹ ਬਾਕੀ ਸਾਰੀ ਜਗ੍ਹਾ ਤਾਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਹੈਗਾ, ਬਟ ਪੰਜਾਬ 'ਚ ਨਹੀਂ ਹੈਗਾ, ਕਿਸ ਤਰ੍ਹਾਂ ਚੈਲੰਜ ਹੈਗਾ?
ਹਾਂਜੀ, ਹਾਂਜੀ। ਹਾਂਜੀ। ਹਾਂ, ਪੰਜਾਬ 'ਚ ਕੋਈ ਚੈਲੰਜ ਹੈਗਾ ਹੈ। ਜਿਹਦੀ ਲੜਾਈ ਦਾ ਜੋ ਸਕੇਲ ਹੈ ਨਾ, ਜੋ ਕੈਨਵਾਸ ਹੈ, ਜਿੱਡੀ ਵੱਡੇ ਕੈਨਵਾਸ ਤੇ ਲੜਾਈ ਲੜੀ ਜਾ ਰਹੀ ਹੈ, ਉਹਦੇ 'ਚ ਇਦਾਂ ਦੇ ਸਮਝੌਤੇ, ਇਦਾਂ ਦੀਆਂ ਉੱਚ ਨੀਚ ਹੁੰਦੀ ਰਹੂਗੀ ਔਰ ਸਮਾਂ ਆਉਣ ਤੇ ਸਭ ਫੈਸਲਾ ਹੋ ਜਾਊਗਾ। ਤੁਸੀਂ ਜਦ ਦੇਖੋ, ਇੰਡੀਆ ਅਲਾਇੰਸ ਹੈਗਾ, ਮਮਤਾ ਦੀ ਫਿਲਾਸਫੀ, ਸਟਾਲਿਨ ਦੀ ਫਿਲਾਸਫੀ, ਕਾਂਗਰਸ ਦੀ ਫਿਲਾਸਫੀ, ਕੋਈ ਸ਼ਿਵ ਸੈਨਾ ਦੀ ਫਿਲਾਸਫੀ, ਕੋਈ ਇਹਨਾਂ ਦੀ ਕੋਈ ਸਾਂਝ ਤਾਂ ਹੈ ਨਹੀਂ, ਪਰ ਇੱਕ ਵੱਡੇ ਮਕਸਦ ਵਾਸਤੇ ਅਲੱਗ-ਅਲੱਗ ਵਿਚਾਰਧਾਰਾਵਾਂ ਹੋਣ ਦੇ ਬਾਵਜੂਦ ਕਾਮਰੇਡ ਲੈਫਟਿਸਟ ਦੀ ਫਿਲਾਸਫੀ। ਉਹਦੇ ਬਾਵਜੂਦ ਅੱਜ ਇੱਕ ਮਕਸਦ ਹੈ ਕਿ ਜਿਹੜਾ ਮੁਲਕ ਫਾਸ਼ੀਵਾਦ ਦਾ ਉੱਭਰ ਰਿਹਾ ਜੋ ਚਿਹਰਾ ਹੈਗਾ ਹੈ, ਜੋ ਮੁਲਕ ਜੋ ਹਨੇਰੀ ਝੁੱਲਣ ਵਾਲੀ ਹੈ ਫਾਸ਼ੀਵਾਦ ਦੀ, ਉਹਨੂੰ ਰੋਕਣਾ, ਉਹਨੂੰ ਠੱਲਣਾ, ਉਹਨੂੰ ਹਰਾਉਣਾ, ਉਹਨੂੰ ਸ਼ਿਕਸਤ ਦੇਣਾ ਔਰ ਮੁਲਕ 'ਚ ਮੁੜ ਕੇ ਜਮਹੂਰੀ ਕਦਰਾਂ ਕੀਮਤਾਂ ਨੂੰ ਬਹਾਲ ਕਰਨਾ, ਜਮਹੂਰੀ ਸੰਸਥਾਵਾਂ ਨੂੰ ਬਹਾਲ ਕਰਨਾ, ਮੀਡੀਆ ਦੀ ਆਜ਼ਾਦੀ ਬਹਾਲ ਕਰਨੀ ਹੈ, ਫਰੀਡਮ ਆਫ ਐਕਸਪ੍ਰੈਸ਼ਨ ਉਹ ਬਹਾਲ ਕਰਨਾ ਔਰ ਸੰਵਿਧਾਨ ਦੀ ਜਿਹੜੀ ਮੂਲ ਭਾਵਨਾ ਹੈਗੀ ਹੈ ਉਹਦੇ ਮੁਤਾਬਕ ਮੁਲਕ ਚਲਾਉਣਾ, ਨਾ ਕਿ ਜਿਹੜੀ ਸਿਆਸੀ ਤਾਨਾਸ਼ਾਹੀ ਹੈ ਉਹਦੇ ਮੁਤਾਬਕ ਚਲਾਉਣਾ ਹੈ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਹੈਗਾ ਕਿ ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਪੂਰੇ ਦੇਸ਼ ਦੀ ਰਾਜਨੀਤੀ ਦੇ ਵਿੱਚ ਫਰਕ ਹੈ, ਕਿਉਂਕਿ ਪੰਜਾਬ ਦੇ ਲੋਕ ਭੋਲੇ ਭਾਲੇ ਨੇ, ਜਿੱਧਰ ਨੂੰ ਹਵਾ ਚੱਲਦੀ ਹੈ ਉੱਧਰ ਨੂੰ ਚਲੇ ਜਾਂਦੇ ਨੇ?
ਨਹੀਂ, ਤੇ ਤਕਰੀਬਨ ਸਾਰੇ ਪਾਸੇ ਮੈਂਟੈਲਿਟੀ ਹੈ ਜਿਹੜੀ ਹੈਗੀ ਨਾ, ਉਹ ਸਾਰੇ ਪਾਸੇ ਹੈਗੀ ਹੈ। ਤੇ ਪੰਜਾਬ 'ਚ ਕੁਝ ਪੰਜਾਬੀ ਜਜ਼ਬਾਤੀ ਜ਼ਿਆਦੇ ਹੈਗੇ ਆ ਔਰ ਇਹੋ ਹੀ ਕਾਰਨ ਹੈ ਕਿ ਜਦੋਂ ਮੋਦੀ ਦੀ ਵੇਵ ਸੀ ਉਦੋਂ ਆਪ ਜਿਤਾਤੀ, ਤੇ ਜਦੋਂ ਮਤਲਬ 19 ਵਿੱਚ ਆ ਕੇ, 17 ਚ ਆਪ ਨੂੰ ਹਰਾਤਾ, 22 ਚ ਆਪ ਜਿਤਾਤੀ, ਫਿਰ ਮੁੜ ਕੇ 14 ਚ ਆਪ ਜਿਤਾਤੀ ਸੀਗੀ। ਸੋ ਇਹ ਬਹੁਤ ਨਾ ਪੰਜਾਬ ਯਕੀਨ ਜਲਦੀ ਕਰ ਲੈਂਦੇ ਪੰਜਾਬੀ, ਮਤਲਬ ਪੰਜਾਬੀ ਭੋਲੇ ਤਾਂ ਨਹੀਂ ਹੈਗੇ ਆ, ਪਰ ਪੰਜਾਬੀ ਜਜ਼ਬਾਤੀ ਜ਼ਰੂਰ ਹੈਗੇ।
ਲੇਕਿਨ ਲੋਕ ਤਾਂ ਕਹਿੰਦੇ ਹੈ ਕਿ ਜੀ ਕਾਂਗਰਸ ਸਰਕਾਰ ਤੇ ਵੀ ਲਾਠੀ ਚਾਰਜ ਹੁੰਦਾ ਹੈ।
ਹਾਂ।
ਆਮ ਆਦਮੀ ਪਾਰਟੀ 'ਚ ਵੀ ਹੋਇਆ।
ਮੈਂ I don't condone.
Akali 'ਚ ਵੀ ਹੋਇਆ।
ਮੈਂ ਕਾਂਗਰਸ ਨੂੰ ਕੰਡੋਨ ਕਰਦਾ ਹੀ ਨਹੀਂ ਇਹਨਾਂ ਗੱਲਾਂ ਤੇ। ਕਾਂਗਰਸ ਬਹੁਤ ਗੜਬੜਾਂ ਹੋਈਆਂ ਹੋਈਆਂ, ਐਮਰਜੈਂਸੀ ਕਾਂਗਰਸ ਨੇ ਲਾਈ ਸੀਗੀ, ਪੰਜਾਬ ਨਾਲ ਬਹੁਤ ਗੱਲਾਂ ਤੇ ਕਾਂਗਰਸ ਧੱਕਾ ਹੋਇਆ ਕਾਂਗਰਸ ਰਾਜ ਦੇ ਦੌਰਾਨ। ਪਰ ਅੱਜ ਜੋ ਕੁਐਸਚਨ ਹੈਗਾ, ਅੱਜ ਉਹ ਕੁਐਸਚਨ ਮੇਰੇ ਵਾਸਤੇ ਇੰਪੋਰਟੈਂਟ ਨਹੀਂ। ਮੇਰੇ ਵਾਸਤੇ ਅੱਜ ਕੁਐਸਚਨ ਹਿੰਦੁਸਤਾਨ ਸਮੇਤ ਪੰਜਾਬ 'ਚ ਜਮਹੂਰੀਅਤ ਨੂੰ, ਸੰਵਿਧਾਨ ਨੂੰ ਬਚਾਉਣ ਦਾ ਸਵਾਲ ਹੈਗਾ, ਜਿਹੜਾ ਕਿ ਮੱਚ ਲਾਜ ਇਹ ਸੰਭਲ ਜਾਊਗਾ, ਫਿਰ ਆਪਾਂ ਉਹ ਮੁੱਦੇ ਵੀ ਕਾਂਗਰਸ ਨਾਲ ਨਿਬੇੜ ਲਵਾਂਗੇ ਜੀ।
ਠੀਕ ਹੈ।
ਠੀਕ।